ਕੋਰਪਸਿੰਗੜਾ ਚਾਹ ਮੈਂ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ ਦੀ ਪੂਰਾ ਜਨਰਲ ਸੈਕਟਰੀ ਆ ਅੱਜ ਅਸੀਂ ਪੰਜਾਬ ਰੋਡਵੇਜ਼ ਦੇ 18 ਦੇ 18 ਡੀਪੂ ਬੰਦ ਕਰਕੇ ਮੁਜਾਰਾ ਕਰ ਰਹੇ ਆ ਕਿਉਂਕਿ ਜਦੋਂ ਸਰਕਾਰ ਜਦੋਂ ਸੱਤਾ ਚ ਆਉਂਦੀ ਆ ਤਾਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਕਿ ਕੱਚੇ ਨਾਮ ਦਾ ਲਫ਼ਜ਼ ਜਿਹੜਾ ਖਤਮ ਕਰ ਦਿੱਤਾ ਜਾਏਗਾ ਪਰ ਕਿਤੇ ਨਾ ਕਿਤੇ ਦੂਜੀਆਂ ਸਰਕਾਰਾਂ ਦੇ ਨਕਸ਼ੇ ਕਦਮ ਤੇ ਚਲਦੇ ਹੋਏ ਠੇਕੇਦਾਰੀ ਸਿਸਟਮ ਨੂੰ ਜਿਹੜੇ ਕਾਰਪੋਰੇਟ ਕਰਾਉਣੇ ਨੇ ਉਹਨਾਂ ਨੂੰ ਬੁਲਾਵਾ ਦਿੱਤਾ ਗਿਆ ਹੈਗਾ ਸਾਡੇ ਮੈਹਿਕਨੇ ਦੇ ਵਿੱਚ ਪਹਿਲਾਂ ਇੱਕ ਠੇਕੇਦਾਰ ਸੀਗਾ ਪਰ ਇਹਨਾਂ ਨੇ ਆ ਕੇ ਉਹ ਠੇਕੇਦ 12 ਡੀਪੂ ਇੱਕ ਠੇਕੇਦਾਰ ਨੂੰ ਦੇਤੇ 6 ਇੱਕ ਨੂੰ ਦੇਤੇ ਹਜੇ ਪਤਾ ਲੱਗਿਆ ਕਿ ਇੱਕ ਠੇਕੇਦਾਰ ਹੋਰ ਆਉਣ ਦੀ ਤਿਆਰੀ ਆ ਤੇ ਠੇਕੇਦਾਰ ਜਿਹੜੇ ਨੇ ਉਹ ਵਰਕਰਾਂ ਦੀ ਅੰਨੀ ਲੁੱਟ ਕਰ ਰਹੇ ਨੇਗੇ ਅੱਜ 19 ਤਰੀਕ ਹੋਣ ਦੇ ਬਾਵਜੂਦ ਵੀ ਸਾਡੀ ਜਿਹੜੀ ਤਨਖਾਹ ਗਈ ਉਹ ਕਿਸੇ ਵੀ ਕੱਚੇ ਮੁਲਾਜ਼ਮ ਦੇ ਖਾਤੇ 'ਚ ਨਹੀਂ ਆਈ ਲਗਾਤਾਰ ਜਿਹੜਾਗਾ ਠੇਕੇਦਾਰ ਉਹ EPF ਤੇ ESI ਦੀ ਲੁੱਟ ਕਰ ਰਹੇ ਆ ਜਿਹੜਾ EPF ਤੁਰੰਤ ਨਾਲ ਦੀ ਨਾਲ ਕਟੌਤੀ ਕਰਕੇ ਜਮਾ ਕਰਾਉਣਾ ਬਣਦਾ ਪਿਛਲੇ 3-3 ਮਹੀਨਿਆਂ ਤੋਂ ਸਾਡਾ ਈਪੀਐਫ ਤੇ ਈਐਸਆਈ ਦਾ ਪੈਸਾ ਜਿਹੜਾ ਹੈਗਾ ਉਹ ਜਮਾ ਨਹੀਂ ਹੋ ਰਿਹਾ ਲੱਖਾਂ ਰੁਪਈਆ ਜਿਹੜਾ ਹੈਗਾ ਉਹ ਠੇਕੇਦਾਰ ਘੁਟਾਲਾ ਕਰ ਰਿਹਾ ਕਿਤੇ ਨਾ ਕਿਤੇ ਮੈਨੇਜਮੈਂਟ ਦੀ ਸ਼ੈ ਆ ਕਿਉਂਕਿ ਜਿੱਥੇ ਵੀ ਕਿਤੇ 20 ਤੋਂ ਵੱਧ ਮੁਲਾਜ਼ਮ ਕੰਮ ਕਰਦੇ ਨੇ ਆਊਟਸੋਰਸਿੰਗ ਤੇ ਉੱਥੇ ਪ੍ਰਿੰਸੀਪਲ 엠ਪਲਾਇਰ ਜਿਹੜਾ ਹੈਗਾ ਉਹ ਸਬੰਧਤ ਡਿਪਾਰਟਮੈਂਟ ਮੰਨਿਆ ਜਾਂਦਾ ਹੈ ਪਰ ਇੱਥੇ ਸਾਡੀ ਅਫਸਰਸ਼ਾਹੀ ਜਿਹੜੀ ਆ ਉਸ ਚੀਜ਼ ਨੂੰ ਦਰਕ ਨਾਲ ਕਰਦੇ ਹੋਏ ਜਿਹੜੀ ਆਗੀ ਠੇਕੇਦਾਰ ਨੂੰ ਲੁੱਟ ਕਰਨ ਦੀ ਇਜਾਜ਼ਤ ਦੇ ਰਹੀ ਆ ਕਿ ਲੰਬਾ ਲੰਬਾ ਸਮਾਂ ਜਿਹੜਾ ਹੈਗਾ ਉਹ ਪੈਸਾ ਹੈਗਾ ਉਹਨੂੰ ਗੇਮਾਂ ਕਮਾਈਆਂ ਜਾਂਦੀਆਂ ਨੇ ਵਿਆਜ ਖਾਦਾ ਜਾਂਦਾ ਹੈਗਾ ਈਪੀਐਫ ਤੇ ਈਐਸਆਈ ਦੀ ਲੁੱਟ ਕੀਤੀ ਜਾ ਰਹੀ ਆ ਸੋ ਮਜਬੂਰਨ ਅੱਜ ਸਾਨੂੰ 18 ਦੇ 18 ਡਿੱਪੂ ਬੰਦ ਕਰਕੇ ਪ੍ਰਦਰਸ਼ਨ ਕਰਨਾ ਪੈ ਰਿਹਾ ਮੇਨ ਕਾਰਨ ਕੀ ਆ ਤੁਹਾਨੂੰ ਬਾਰ ਬਾਰ ਕਰਨੇ ਲਗਾਣੇ ਪੈ ਰਹੇ ਦੇਖੋ ਅਸੀਂ ਸਰਕਾਰ ਤੋਂ ਲੰਬੇ ਸਮੇਂ ਤੋਂ ਮੰਗ ਕਰ ਰਹੇ ਆ ਕਿ ਜਿਹੜੀਆਂ ਇਹ ਸਾਡੀ ਮੰਗ ਆ ਸਾਡੇ ਰੁਜ਼ਗਾਰ ਨੂੰ ਰੈਗੂਲਰ ਕੀਤਾ ਜਾਵੇ ਤਾਂ ਜੋ ਜਿਹੜੀਆਂ ਸਾਰੇ ਮੁੱਦੇ ਹੀ ਖਤਮ ਹੋ ਜਾਣ ਪਰ ਸਰਕਾਰ ਉਹਨਾਂ ਮੰਗਾਂ ਤੋਂ ਲਗਾਤਾਰ ਭਾਈ ਦੀ ਆ ਰਹੀ ਆ ਠੇਕੇਦਾਰਾਂ ਦੇ ਰਾਹੀਂ ਬਡੇਰੇ ਕਾਰਪੋਰੇਟ ਕਰਾਣੇ ਆ ਉਹਨਾਂ ਨੂੰ ਇਹਨਾਂ ਅਦਾਰਿਆਂ ਦੀ ਲੁੱਟ ਕਰਨ ਦੀ ਜਿਹੜੀ ਆ ਸਰਕਾਰ ਵੱਲੋਂ ਇਜਾਜ਼ਤ ਦਿੱਤੀ ਗਈ ਹੈ ਸਰਕਾਰ ਨੂੰ ਕੀ ਫੀਲ ਕਰਦਾ ਹੈ ਦੇਖੋ ਅਸੀਂ ਤਾਂ ਸਰਕਾਰ ਨੂੰ ਲੰਬੇ ਸਮੇਂ ਤੋਂ ਅਪੀਲ ਕਰਦੇ ਆ ਰਹੇ ਆ ਕਿ ਸਾਡੇ ਰੋਜ਼ਗਾਰ ਜਿਹੜੇ ਨੇ ਇਹਨਾਂ ਨੂੰ ਪੱਕਾ ਕੀਤਾ ਜਾਵੇ ਰੈਗੂਲਰ ਕੀਤਾ ਜਾਵੇ ਤਾਂ ਜੋ ਜਿਹੜੀ ਇਹ ਲੁੱਟ-ਖਸੋਟਾ ਇਹ ਤੋਂ ਬਚਾਅ ਹੋ ਸਕੇ ਬੰਲਾ ਧੰਜੀਰ ਸਿੰਘ ਸੂਬਾ ਜਨਰਲ ਸਖਤਰ ਪੰਜਾਬ ਰੋਡ ਵਿੱਚ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ ਜੀ ਅੱਜ ਅਸੀਂ ਜਥੇਬੰਦੀ ਦੇ ਸੱਦੇ ਤੇ ਪੂਰੇ ਪਨਬਸ ਦੇ ਡੀਪੂ ਬੰਦ ਕਰਕੇ ਹੜਤਾਲ ਕਰ ਰਹੇ ਆ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਰਹਿਆ ਉਹਨਾਂ ਦੇ ਕਾਰਨ ਸਾਡੀਆਂ ਤਨਖਾਹਾਂ ਲਗਾਤਾਰ ਲੇਟ ਆ ਰਹੀਆਂ ਲਗਭਗ ਮਹੀਨਾ ਮਹੀਨਾ ਪੈਂਡਿੰਗ ਹੋ ਜਾਂਦੀਆਂ ਜਿੱਥੇ ਹਰੇਕ ਮੁਲਾਜ਼ਮ ਦੀ ਤਨਖਾਹ ਇੱਕ ਜਾਂ ਦੋ ਤਰੀਕ ਨੂੰ ਆ ਜਾਂਦੀ ਆ ਅੱਜ 19 ਤਰੀਕ ਹੋ ਗਈ ਆ ਅਜੇ ਤੱਕ ਪਨ ਬਸ ਦੇ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਅਜੇ ਤੱਕ ਨਹੀਂ ਆਈ ਕਿਉਂਕਿ ਪਿਛਲੇ ਸਮੇਂ ਤੋਂ ਜਿਹੜਾ ਠੇਕੇਦਾਰ ਆ ਉਹਨੇ ਜਿਹੜਾ ਮੁਲਾਜ਼ਮ ਦੀ ਤਨਖਾਹ ਦੇ ਵਿੱਚੋਂ ਐਸਆਈ ईपीएफ ਜਮ੍ਹਾਂ ਕਰਾਉਣਾ ਹੁੰਦਾ ਉਹ ਸਮੇਂ ਸਰ ਨਾ ਜਮਾ ਕਰਾਉਣ ਕਰਕੇ ਇੱਕ ਤੇ ਵਿੱਤੀ ਲਾਭ ਆ ਜਿਹੜੇ ਉਹਨਾਂ ਨੂੰ ਮਿਲਨੇ ਹੁੰਦੇ ਆ ਮੁਲਾਜ਼ਮ ਨੂੰ ਉਹ ਤੋਂ ਵਾਂਝਾ ਰੱਖਿਆ ਜਾਂਦਾ ਦੂਜਾ ਉਹਦੀ ਤਨਖਾਹ 'ਚ ਦੇਰੀ ਕੀਤੀ ਜਾਂਦੀ ਆ ਤੇ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੇ ਵੀ ਮੁਲਾਜ਼ਮ ਨੌਕਰੀਆਂ ਕਰਦੇ ਉਹਨਾਂ ਦਾ ਪਰਿਵਾਰ ਇਸ ਨੌਕਰੀ ਦੇ ਨਾਲ ਜੁੜਿਆ ਵਾ ਸਾਰਿਆਂ ਦੀਆਂ ਜਿਹੜੀਆਂ ਲੋੜਾਂ ਨੇ ਉਹ ਤਨਖਾਹ ਦੇ ਨਾਲ ਜੁੜੀਆਂ ਹੋਈਆਂ ਨੇ ਕਿਉਂਕਿ ਕਿਸੇ ਨੇ ਰਾਸ਼ਨ ਲੈਣਾ ਦੁੱਧ ਲੈਣਾ ਜਾਂ ਹੋਰ ਆਪਣੇ ਘਰਾਂ ਦੀ ਲੋੜਾਂ ਪੂਰਤੀ ਵਾਸਤੇ ਤੇ ਇਹ ਸਾਰਾ ਕੰਮ ਕਰਨੇ ਹੁੰਦੇ ਆ ਪਰ ਅੱਜ 19 ਤਰੀਕ ਹੋਣ ਦੇ ਬਾਵਜੂ ਤਨਖਾਹ ਨਾ ਆਉਣ ਕਰਕੇ ਪੰਜਾਬ ਦੇ ਪਣਬਸ ਦੇ ਡਿਪੂ ਮੁਕੰਮਲ ਤੌਰ ਤੇ ਬੰਦ ਨੇ ਜੀ ਤੇ ਸਰ ਇਹ ਹੜਤਾਲ ਕੱਲੀ ਲੁਧਿਆਣਾ ਚਾਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਆ ਇਹ ਪਣਬਸ ਦੇ ਜਿਹੜੇ 18 ਡਿਪੂ ਆ ਉਹਨਾਂ ਮੁਕੰਮਲ ਤੌਰ ਤੇ ਬੰਦ ਨੇ ਬੱਸਾਂ ਰੋਕ ਕੇ ਅਸੀਂ ਗੇਟਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਦੇ ਆ ਮੁਲਾਜ਼ਮ ਡਿਊਟੀਆਂ ਤੇ ਹਾਜ਼ਰ ਨੇ ਤੇ ਆਪਣਾ ਰਸਪਰੇਸ ਕਰਾ ਲਿਆ ਕਿੰਨੀਆਂ ਟੋਟਲ ਬਸਾਂ ਨੇ ਜਿਹੜੀਆਂ ਬੰਦ ਲਗਭਗ 13-1400 ਦੇ ਕਰੀਬ ਜਿਹੜੀਆਂ ਪਨ ਬਸ ਦੀਆਂ ਬਸਾਂ ਨੇ ਉਹ ਮੁਕੰਮਲ ਤੌਰ ਤੇ ਬੰਦ ਤੇ ਸਰੇ ਹੜਤਾਲ ਕਿੱਲੇਵੇਂ ਤੋਂ ਰੱਦੇਵੇਂ ਤੱਕ ਲਈ ਗਈ ਜੀ ਇਹ ਅੱਜ ਸਵੇਰੇ ਪਹਿਲੇ ਟਾਈਮ ਤੋਂ ਬੰਦਿਆ ਉਸ ਤੋਂ ਬਾਅਦ ਮਤਲਬ ਤਨਖਾਹ ਪੈਣ ਦੀ ਵੀ ਸੁਭਾਵਨਾ ਮੈਨੇਜਮੈਂਟ ਪ੍ਰੋਸੈਸ ਵਿੱਚ ਚੱਲ ਰਹੀ ਆ ਤੇ ਬਾਕੀ ਅੱਜ ਸ਼ਾਮ ਨੂੰ 2:30 ਵਜੇ ਮੀਟਿੰਗ ਬੁਲਾਈ ਆ ਡਾਇਰੈਕਟਰ ਸਟੇਟ ਟ੍ਰਾਂਸਪੋਰਟ ਦਫ਼ਤਰ ਨੇ ਤੇ ਉੱਥੇ ਮੀਟਿੰਗ ਕਰਨ ਤੋਂ ਬਾਅਦ ਹੀ ਫੈਸਲਾ ਲਿਆ ਜੀ ਜੇ ਤਨਖਾਹ ਹਜੇ ਵੀ ਨਹੀਂ ਪਾਈ ਗਈ ਫਿਰ ਨੈਕਸਟ ਸਟੈਪ ਤੁਹਾਡ ਵਿਭਾਗ ਹੈ ਜਿਹੜੇ ਅਧਿਕਾਰੀ ਸਾਡੀ ਗੱਲ ਨੂੰ ਨਹੀਂ ਸੁਣਦੇ ਤੇ ਪੰਜਾਬ ਸਰਕਾਰ ਦੇ ਵਿਰੁੱਧ ਮੋਰਚਾ ਖੋਲ੍ਹਾਂਗੇ ਤੁਹਾਡੇ ਹੜਤਾਲ ਦੇ ਨਾਲ ਆਮ ਪਬਲਿਕ ਨੂੰ ਤਾਂ ਪੱਟਣਾ ਨਹੀਂ ਆ ਰਹੀ ਉਹਦੇ ਲਈ ਬਿਲਕੁਲ ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਜਿਹੜੇ ਬੱਸਾਂ 'ਚ ਸਫ਼ਰ ਕਰਦੇ ਆ ਸਾਡੇ ਪਰਿਵਾਰ ਨੇ ਤੇ ਸਾਡੇ ਬੱਚਿਆਂ ਨੂੰ ਪਰਿਵਾਰਾਂ ਨੂੰ ਹੁਣ ਛੁੱਟੀਆਂ ਵੀ ਹੋਈਆਂ ਨੇ ਤੇ ਇਹਦੇ ਕਰਕੇ ਲੋਕ ਵੱੱਟ ਸਫ਼ਰ ਕਰ ਰਹੇ ਆ ਬੱਸਾਂ ਦੇ ਵਿੱਚ ਗਰਮੀ ਵੀ ਬਹੁਤ ਆ ਸੋ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਆ ਪਰ ਅਸੀਂ ਵੀ ਪਰਿਵਾਰਾਂ ਵਾਲਿਆਂ ਸਾਨੂੰ ਜਿਹੜੀਆਂ ਲੋੜਾਂ ਦੀ ਪੂਰਤੀ ਆ ਉਹ ਨਹੀਂ ਕੀਤੀ ਸਰਕਾਰ ਨੇ ਤਾਂ ਹੀ ਅਸੀਂ ਰੋਸ ਦੇ ਵਿੱਚ ਮਜਬੂਰ ਨਾ ਅਸੀਂ 20 ਦਿਨ ਸਬਰ ਰੱਖਿਆ ਅੱਜ ਜਾ ਕੇ 19 ਤਰੀਕ ਨੂੰ ਅਸੀਂ ਚੱਕਾ ਜਾਮ ਕੀਤਾ ਕੋ ਸਾਡਾ ਸ਼ੌਕ ਨਹੀਂ ਆਜ ਵੀ ਜੇ ਸਾਡੀਆਂ ਮੰਗਾਂ ਹੱਲ ਹੋ ਜਾਂਦੀਆਂ ਤੇ ਅਸੀਂ ਲੋਕਾਂ ਨੂੰ ਸਰਵਿਸ ਦੇਣ ਲਈ ਤਿਆਰ ਹਾਂ ਲੇਕਿਨ ਜਦ ਸਰਕਾਰ ਆਈ ਸੀ ਲੋਕਾਂ ਦੇ ਵਿੱਚ ਉਹਨੇ ਕਿਹਾ ਅਸੀਂ ਇਦਾਂ ਦੀਆਂ ਕੋਈ ਹੜਤਾਲਾਂ ਨਹੀਂ ਹੋਣ ਦਿੱਤੀਆਂ ਜਾਨੀਆਂ ਲੋਕਾਂ ਨੂੰ ਕੋਈ ਤਕਲੀਫਾਂ ਨਹੀਂ ਹੋਵੇਗੀ ਬਿਲਕੁਲ ਦਾਅਵੇ ਤੇ ਵਾਦੇ ਰਹਿ ਗਏ ਆ ਕਿਉਂਕਿ ਗਰਾਊਂਡ ਲੈਵਲ ਤੇ ਕੁਝ ਨਹੀਂ ਬਦਲਿਆ ਕਿਉਂਕਿ ਟਰਾਂਸਪੋਰਟ ਵਿਭਾਗ ਦਾ ਇਹੋ ਜਿਹਾ ਮਾੜਾ ਹਾਲਾਤ ਆ ਸਰਕਾਰ ਫ੍ਰੀ ਸੁਵਿਧਾ ਦਿੱਤੀਆਂ ਔਰਤਾਂ ਨੂੰ ਪਿਛਲੇ ਸਮੇਂ ਪਰ ਇਹ ਸਰਕਾਰ ਦੇ ਆਉਣ ਤੇ ਲਗਭਗ 5-600 ਬੱਸ ਦੋਨਾਂ ਵਿਭਾਗਾਂ 'ਚ ਕੰਡਮ ਹੋ ਗਈ ਆ ਇਹਨਾਂ ਲੋਕਾਂ ਨੂੰ ਸਫਰ ਸੌਖੇ ਦੇਣੀਆਂ ਤੇ ਅੱਜ ਲੋੜ ਆ ਬਹੁਤ ਵੱਡੀ ਗਿਣਤੀ ਦੀ ਬੱਸਾਂ ਦੀ ਕਿਉਂਕਿ ਔਰਤਾਂ ਨੂੰ ਫ੍ਰੀ ਸਫਰ ਤੁਲ ਦਿੱਤੀ ਆ ਹੋਰ ਸਟੂਡੈਂਟ ਜਾਂ ਹੋਰ 17 18 ਕੈਟਾਗਰੀਆਂ ਫ੍ਰੀ ਸਫਰ ਤੁਲ ਲੈਂਦੀਆਂ ਉਹਨਾਂ ਨੂੰ ਮਤਲਬ ਬੱਸਾਂ ਦੀ ਦੇਣ ਦੀ ਲੋੜ ਸੀਗੀ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਲੋੜ ਸੀਗੀ ਉਹ ਰੈਗੂਲਰ ਕਰਨ ਵਾਲੀਆਂ ਗੱਲਾਂ ਤੇ ਇੱਕ ਪਾਸੇ ਰਹਿ ਗਈਆਂ ਕਿੱਥੇ ਤਨਖਾਹਾਂ ਸਮੇਂ ਸਿਰ ਨਹੀਂ ਮਿਲਦੀਆਂ ਇਹ ਵੱਡੀ ਦਿੱਕਤ ਆ ਸਰਕਾਰ ਤੋਂ ਵੀ ਮੰਗ ਕਰਦੇ ਆ ਸਰਕਾਰ ਤੋਂ ਮੰਗ ਕਰਦੇ ਆ ਵੀ ਜਿਹੜੇ ਮੁਲਾਜ਼ਮ ਨੇ ਇਹਨਾਂ ਦੀ ਇੱਕ ਤੇ ਤਨਖਾਹਾਂ ਪ੍ਰੋਪਰ ਸਮੇਂ ਸਿਰ ਪੈਣੀਆਂ ਚਾਹੀਦੀਆਂ ਦੂਜਾ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ ਲੰਬੇ ਸਮੇਂ ਤੋਂ ਮੁਲਾਜ਼ਮ ਕਹਿੰ ਜਾਵੇ ਤੇ ਕੰਟਰੈਕਟ ਵਾਲੇ ਮੁਲਾਜ਼ਮੀਆਂ ਸਾਡੇ ਕੋ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਰੈਗੂਲਰ ਨਹੀਂ ਕੀਤਾ ਸਰਕਾਰ ਬੋਰਡ ਬੜੇ ਲਾਉਂਦੀ ਆ ਕਿ ਅਸੀਂ ਇੰਨੇ ਮੁਲਾਜ਼ਮ ਰੈਗੂਲਰ ਕਰਤੇ ਇੰਨੇ ਲਾਤੇ ਆ ਪਰ ਟ੍ਰਾਂਸਪੋਰਟ ਵਿਭਾਗ ਦੇ ਵਿੱਚ ਇੱਕ ਵੀ ਮੁਲਾਜ਼ਮ ਅਜੇ ਤੱਕ ਰੈਗੂਲਰ ਨਹੀਂ ਕੀਤਾ ਕੰਟਰੈਕਟ ਤੇ ਵੀ ਆ ਤੇ ਆਊਟਸੋਰਸ ਤੇ ਵੀ ਕੰਮ ਕਰਦਾ ਚਲ ਇਨਸ਼ਾਅੱਲਾ ਤੋਆ ਪਟਿਆਲੇ ਜਾ ਠੀਕ ਹੈ ਤੇ ਕੀ ਦਿੱਕਤ ਆ ਰਹੀ ਹੈ ਬੱਸ ਨਹੀਂ ਮਿਲਦੇ आज ही हड़ताल आज नहीं है नहीं पता ऐसा नहीं ओथो तो सानू पीएडीसी सान। वाली नहीं मिली सी मुनूर आके नहीं मिलदे लुधियाने तो जी काफी तो दिक्कत हो रही है कितने के में देगा बहुत ज्यादा गर्मी बच्चे छोटे नाल है परेशानी हो रही है क्या दिक्कत आ रही है बस नहीं मिल रही पीएडीसी तो गर्मी बहुत है काफी देर से मेहनत कर रहे बस लग नहीं रही ਕਿਤੇ ਇਹੋ ਪ੍ਰਾਈਵੇਟ ਬਾਜ਼ਾਰ ਜਮਨਾਂਜੀ ਨੂੰ ਪ੍ਰਾਈਵੇਟ ਚ ਜਾਣਦੇ ਚੰਗੇ ਹੋ। ਉਹ ਤਾਂ ਇਹ ਤੋਂ ਉਪਰ ਹੈ। ਅੱਛਾ ਕੀ ਹੈ? ਇਹ ਉਹਦੇ ਆ ਜਾਣਾ ਬਚੀਏਗਾ ਤਾਂ ਸੋ। ਅੱਛਾ ਪ੍ਰਾਈਵੇਟ ਬਸਿੰਗ ਕਰਦੇ। ਸਤਿਨਾਮ ਵਾਹਿਗੁਰੂ। ਬੰਦਨਾਬਾਹ ਰਹਿਣਾ ਪਤਾ ਨਹੀਂ।